ਜਿਮਨੀ ਚੋਣ ਹੁੰਦਿਆਂ ਸਾਰ ਸਾਨੂੰ ਤਾਂ ਲੱਗਾ ਸੀ ਵੀ ਤਕਰੀਬਨ ਮਹੀਨਾ ਡੇਢ ਮਹੀਨਾ ਲੱਗ ਜਾਣਾ ਚਾਹੀਦਾ ਵਾ, ਇੰਨਾ ਕੁ ਲੱਗ ਜਾਂਦਾ ਨਵਾਂ ਜਦੋਂ ਐਮਐਲਏ ਸਹੁੰ ਚੁੱਕਦਾ ਵਾ।
ਹੂੰ
ਪਰ ਸਰਦਾਰ ਹਰਮੀਤ ਸਿੰਘ ਸੰਧੂ, ਸਾਨੂੰ ਪਤਾ ਹੈ ਵੀ ਇਹ ਇੱਕ ਮਸ਼ੀਨ ਇਹੋ ਜਿਹੀ ਆ ਵੀ ਜਿਹਨੂੰ ਆਪਾਂ ਕਹਿੰਦੇ ਵਿਕਾਸ ਦੀ ਮਸ਼ੀਨ ਹੁੰਦੀ ਆ।
ਹੂੰ
ਸਰਦਾਰ ਹਰਮੀਤ ਸਿੰਘ ਸੰਧੂ ਜਿਹੜੇ ਉਹ ਵਿਕਾਸ ਦੀ ਮਸ਼ੀਨ ਸੀ। ਅਸੀਂ ਪਾਰਟੀ ਨਾਲ ਨਹੀਂ ਤੁਰੇ, ਸਹੀ ਗੱਲ ਦੱਸਾਂ ਤੁਹਾਨੂੰ ਮੈਂ, ਅਸੀਂ ਸਰਦਾਰ ਹਰਮੀਤ ਸਿੰਘ ਸੰਧੂ ਹੋਣਾਂ ਨਾਲ ਤੁਰੇ ਸਾਂ।
ਹੂੰ ਹੂੰ
ਵੀ ਜਾ ਕੇ ਨਾ ਅਸੀਂ ਪਾਰਟੀ ਨਾਲ ਤੁਰੇ ਹਾਂ, ਪਾਰਟੀ ਨਾਲ ਨਹੀਂ ਤੁਰੇ, ਅਸੀਂ ਸਰਦਾਰ ਹਰਮੀਤ ਸਿੰਘ ਸੰਧੂ ਨਾਲ ਤੁਰੇ ਹਾਂ।
ਅੱਛਾ ਜੀ।
ਸਾਨੂੰ ਪਤਾ ਸੀ ਵੀ ਇਸ ਬੰਦੇ ਦੀ ਨੀਤੀ ਜਿਹੜੀ ਆ ਨਾ, ਉਹ ਥੋੜੀ ਜਿਹੀ ਦੂਜਿਆਂ ਨਾਲੋਂ ਹੋਰ ਹਿਸਾਬ ਦੀ ਹੈਗੀ, ਸ਼ਹਿਰ ਬਾਰੇ ਸੋਚਦੇ ਨੇ ਥੋੜਾ ਜਿਹਾ।
ਸੜਕਾਂ ਬਣਦੀਆਂ ਸੀ ਤਾਂ ਠੇਕੇਦਾਰ ਆਪਣੀ ਮਰਜ਼ੀ ਨਾਲ ਮਿੱਟੀ ਪਾ ਦੇਣੀ, ਮਿੱਟੀ ਦੇ ਉੱਤੇ ਲੁੱਕ ਪਾ ਦੇਣੀ। ਹੁਣ ਜਿਸ ਤਰ੍ਹਾਂ ਪਿਛਲੇ ਦਿਨੀ ਇੱਕ ਵੀਡੀਓ ਸਾਹਮਣੇ ਆਈ ਸੀਐਮ ਭਗਵੰਤ ਮਾਨ ਜੀ ਦੀ ਕਿ ਜੇ ਠੇਕੇਦਾਰ ਨੇ ਕੋਈ ਮਿਲਾਵਟ ਕੀਤੀ ਸੀ ਤੇ ਉਸੇ ਵੇਲੇ ਉਹਨਾਂ ਨੇ ਕੰਮ ਉਹਦੇ ਪੈਸੇ ਜਿਹੜੇ ਰੋਕ ਦਿੱਤੇ।
ਮਤਲਬ ਪਹਿਲੇ ਜਿਹੜੇ ਆ ਉਹ ਢਿੱਡ ਭਰਨੇ ਠੇਕੇਦਾਰ ਦੇ ਜਿਹੜੇ ਨਾ ਉਹ ਬਹੁਤ ਜ਼ਿਆਦੇ ਸੀ। ਹੁਣ ਇਹ ਰੋਡ ਜਿਹੜੀ ਪਹਿਲੋਂ ਵੀ ਬਣੀ ਸੀ ਨਾ ਸਰਦਾਰ ਹਰਮੀਤ ਸਿੰਘ ਸੰਧੂ ਹੋਣਾਂ ਦੇ ਵੇਲੇ ਪਹਿਲੋਂ ਵੀ ਬਣੀ ਸੀ, ਇਹ ਰੋਡ ਉਦੋਂ ਵੀ ਬਹੁਤ ਮਜ਼ਬੂਤ ਬਣੀ ਸੀ।
ਹਾਂ ਹੂੰ ਅੱਛਾ ਜੀ।
ਤੇ ਹੁਣ ਵੀ ਜਿਹੜਾ ਜਦੋਂ ਠੇਕੇਦਾਰ ਸਾਹਿਬ ਬਣਾਉਂਦੇ ਸੀ ਨਾ, ਤੇ ਉਹਨਾਂ ਨੂੰ ਜਿਸ ਤਰ੍ਹਾਂ ਕਹਿੰਦੇ ਆ ਵੀ ਇੱਥੋਂ ਥੋੜਾ ਜਿਹਾ ਸੈੱਟ ਕਰਕੇ ਹੋਣੀ ਚਾਹੀਦੀ, ਉਹ ਨਾ ਨਹੀਂ ਸੀ ਕਰਦੇ।
ਹੂੰ
ਉਹਨਾਂ ਨੂੰ ਪਤਾ ਵੀ ਮਗਰੋਂ ਮਗਰ ਕਿਤੇ ਨਾ ਕਿਤੇ ਸ਼ਿਕਾਇਤ ਹੋ ਗਈ ਤੇ ਮੇਰਾ ਕੰਮ ਮੁਸ਼ਕਲ ਹੋ ਜਾਊਗਾ।
ਹੂੰ
ਉਹਨਾਂ ਨੇ ਵੀ ਸੜਕ ਜਿਹੜੀ ਆ ਇਸ ਟਾਈਮ ਪੂਰੀ ਮਜ਼ਬੂਤੀ ਨਾਲ ਬਣੀ, ਕੋਈ ਦੋ ਰਾਏ ਨਹੀਂ ਵੀ ਨਹੀਂ ਸੜਕ ਵਧੀਆ ਬਣੀ।
ਜੇ ਪੈਂਤੀ ਕਰੋੜ ਵਾਕਈ ਤਰਨਤਾਰਨ ਸ਼ਹਿਰ 'ਚ ਲੱਗ ਜਾਂਦਾ ਹੈ ਤੇ ਮੇਰੇ ਹਿਸਾਬ ਨਾਲ ਕੋਈ ਗਲੀ ਨਾਲੀ ਕੋਈ ਸੜਕ ਕੱਚੀ ਨਹੀਂ ਰਹੂਗੀ।
ਹਾਂਜੀ, ਨਹੀਂ ਇਹ ਹੈਗਾ ਜੀ, ਤੇ ਸਾਨੂੰ ਆਸ ਵੀ ਹੈਗੀ ਆ ਵੀ ਪੈਂਤੀ ਦਾ ਪੈਂਤੀ ਕਰੋੜ ਰੁਪਈਆ ਜਿਹੜਾ ਵਾ ਸਰਦਾਰ ਹਰਮੀਤ ਸਿੰਘ ਸੰਧੂ ਹੋਣੀ ਲਾਉਣਗੇ।
ਹਾਂ ਹੂੰ
ਸਰਦਾਰ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੁੰਦਾ ਦਾ ਧੰਨਵਾਦ ਕਰਾਂਗੇ ਵੀ ਸਾਨੂੰ ਇੱਕ ਚੰਗਾ ਐਮਐਲਏ ਜਿਹੜਾ ਨਾ ਉਹ ਤਰਨਤਾਰਨ ਤੋਂ ਦੇਤਾ ਵਾ।
ਹੂੰ ਹੂੰ
ਤੇ ਬਾਕੀ ਚਲੋ ਇਹ ਜਿਹੜੀ ਗੱਲ ਵੀ ਹੌਲੀ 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 ਹੋ ਕੇ ਕੰਮ ਸਾਰੇ ਹੋ ਜਾਂਦੇ ਆ, ਪਰ ਇਹ ਵੀ ਥੋੜੀ ਸਪੀਡ ਫੜੀ ਜਾ ਸਕਦੀ ਹੈ, ਕੋਈ ਵੱਡੀ ਗੱਲ ਨਹੀਂ ਵੀ ਇਹਨਾਂ ਦੇ ਹੱਥ ਪਾਵਰਾਂ ਹੁੰਦੀਆਂ ਵਾ।
ਪਹਿਲਾਂ ਵੀ ਮੁੱਖ ਮੰਤਰੀ ਬਹੁਤ ਰਹੇ ਨੇ, ਸਰਕਾਰਾਂ ਹੀ ਬੜੀਆਂ ਰਹੀਆਂ ਨੇ। ਭਗਵੰਤ ਮਾਨ ਦੇ ਕਿਹੜੇ ਕਿਹੜੇ ਕੰਮ ਜਿਹੜੇ ਵਧੀਆ ਲੱਗਦੇ?
ਇੱਕ ਤੇ ਇਹਨਾਂ ਨੇ ਬਿਜਲੀ ਦਾ ਬਿੱਲ ਫ੍ਰੀ ਕੀਤਾ ਵਾ, ਦੂਸਰਾ ਵਾ ਹੈਂਡੀਕੈਪਾਂ ਨੂੰ ਦੂਸਰੇ ਪੈਨਸ਼ਨਾਂ ਲੱਗੀਆਂ, ਹਰ ਇੱਕ ਕੰਮ ਹੋਏ ਆ, ਸਭ ਕੁਛ ਆ।
ਹੂੰ
ਰਿਸ਼ਵਤ
ਇਹ ਸਰਕਾਰੀ ਦਫ਼ਤਰਾਂ ਥੋੜ੍ਹੀ ਕੰਮ ਬਿਲਕੁਲ ਸਹੀ ਆ।
ਹੂੰ
ਦੂਸਰੇ ਦਵਾਈਆਂ ਫ੍ਰੀ ਦੇਣ ਡਏ ਆ ਹਰ ਇੱਕ ਨੂੰ, ਸਰਕਾਰੀ ਹਸਪਤਾਲ ਚਲ ਜਾਓ।
ਹੂੰ ਤੁਸੀਂ ਦੇਖ ਰਹੇ ਹੋ Nirpakh Post, ਤਾਂ ਮੈਂ ਜਸਵੀਰ ਸਿੰਘ ਛੀਨਾ ਅੱਜ ਤਰਨਤਾਰਨ ਦੇ ਸੱਚਖੰਡ ਰੋਡ ਤੇ ਖੜੇ ਆ। ਮੈਂ ਅਗਲਾ ਕੈਮਰਾਮੈਨ ਵੀਰ ਨੂੰ ਕਹੂੰਗਾ ਤਸਵੀਰ ਵਿਖਾਈ ਜਾਵੇ। ਇੱਥੇ ਕੁਝ ਹੀ ਸਮਾਂ ਪਹਿਲਾਂ ਜਿਹੜੀ ਜਿਮਨੀ ਚੋਣ ਹੋ ਕੇ ਹਟੀ ਆ ਤੇ ਜਿਹੜੇ ਸਵਰਗਵਾਸੀ ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹੜੇ ਵਿਧਾਇਕ ਸਨ ਇੱਥੋਂ, ਉਹ ਸੰਖੇਪ ਬਿਮਾਰੀ ਕਾਰਨ ਜਿਹੜਾ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਤਾਂ ਇੱਥੇ ਜਿਮਨੀ ਚੋਣ ਹੋਈ ਹੈ ਜਿਹਦੇ ਵਿੱਚ ਸਰਦਾਰ ਹਰਮੀਤ ਸਿੰਘ ਸੰਧੂ ਜਿਹੜੇ ਆ ਉਹ ਵੱਡੀ ਲੀਡ ਨਾਲ ਜਿੱਤੇ ਨੇ। ਸਰਕਾਰ ਦੇ ਕੰਮਾਂ ਨੂੰ ਵੇਖ ਕੇ ਲੋਕਾਂ ਨੇ ਜਿਹੜਾ ਉਹਨਾਂ ਨੂੰ ਫਤਵਾ ਦਿੱਤਾ ਹੈ। ਤਾਂ ਇਹ ਜਿਹੜੀਆਂ ਸੜਕਾਂ ਪਿਛਲੇ ਲੰਮੇ ਸਮੇਂ ਤੋਂ ਨਹੀਂ ਸੀ ਬਣੀਆਂ, ਤਾਂ ਜਿਮਨੀ ਚੋਣ ਤੋਂ ਪਹਿਲਾਂ ਹੀ ਜਿਹੜਾ ਪੈਂਤੀ ਕਰੋੜ ਰੁਪਈਆ ਜਿਹੜਾ ਤਰਨਤਾਰਨ ਸ਼ਹਿਰ ਵਾਸਤੇ ਆਇਆ ਸੀ ਤਾਂ ਉਹ ਉਹ ਜਿਹੜਾ ਇੱਥੇ ਵਿਕਾਸ ਤੇ ਲੱਗਾ ਹੈ। ਸਾਡੇ ਨਾਲ ਉਹਨਾਂ ਦੇ ਸਮਰਥਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਰ Nirpakh Post ਤੇ ਤੁਹਾਡਾ ਜੀ ਆਇਆਂ ਨੂੰ ਆਖ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਕਿੰਨਾ ਚਿਰ ਪਹਿਲਾਂ ਜਿਹੜੀ ਇਹ ਸੜਕ ਬਣੀ ਸੀ ਤੇ ਜਦੋਂ ਇਹ ਜਦੋਂ ਜਿਮਨੀ ਚੋਣ ਮੇਰੇ ਹਿਸਾਬ ਨਾਲ ਜਿੱਤਦੇ ਸਾਰੇ ਜਿਹੜੀਆਂ ਸੜਕਾਂ ਸ਼ੁਰੂ ਹੋ ਗਈਆਂ ਸਰ।
ਇਹ ਵੀਰ ਜੀ ਸੜਕ ਜਿਹੜੀ ਆ ਤਕਰੀਬਨ ਕਾਂਗਰਸ ਦੇ ਵੇਲੇ ਜਿਹੜੀ ਆ ਟੁੱਟੀ ਰਹੀ ਆ ਤਕਰੀਬਨ, ਤੇ ਜਿਮਨੀ ਚੋਣ ਹੁੰਦਿਆਂ ਸਾਰ ਸਾਨੂੰ ਤਾਂ ਲੱਗਾ ਸੀ ਵੀ ਤਕਰੀਬਨ ਮਹੀਨਾ ਡੇਢ ਮਹੀਨਾ ਲੱਗ ਜਾਣਾ ਚਾਹੀਦਾ ਵਾ, ਇੰਨਾ ਕੁ ਲੱਗ ਜਾਂਦਾ ਨਵਾਂ ਜਦੋਂ ਐਮਐਲਏ ਸਹੁੰ ਚੁੱਕਦਾ ਵਾ।
ਅੱਛਾ ਜੀ, ਹੂੰ
ਪਰ ਸਰਦਾਰ ਹਰਮੀਤ ਸਿੰਘ ਸੰਧੂ ਸਾਨੂੰ ਪਤਾ ਹੈ ਵੀ ਇਹ ਇੱਕ ਮਸ਼ੀਨ ਇਹੋ ਜਿਹੀ ਆ ਵੀ ਜਿਹਨੂੰ ਆਪਾਂ ਕਹਿੰਦੇ ਵਿਕਾਸ ਦੀ ਮਸ਼ੀਨ ਹੁੰਦੀ ਆ।
ਹੂੰ
ਸਰਦਾਰ ਹਰਮੀਤ ਸਿੰਘ ਸੰਧੂ ਜਿਹੜੇ ਉਹ ਵਿਕਾਸ ਦੀ ਮਸ਼ੀਨ ਸੀ। ਉਹ ਪਹਿਲੋਂ ਵੀ ਜਿੰਨਾ ਵਿਕਾਸ ਹੋਇਆ ਸੀ ਨਾ, ਪਹਿਲੋਂ ਵੀ ਭਾਵੇਂ ਅਕਾਲੀ ਦਲ ਦੇ ਵਿੱਚ ਸੀ, ਇਹ ਨਹੀਂ ਆਪਾਂ ਕਹਿ ਸਕਦੇ ਸਰਕਾਰ ਨਾਲ ਬੰਦੇ ਬੰਦਾ ਨੀਤ ਵਾਲਾ ਚਾਹੀਦਾ ਨਾ ਕੰਮ ਕਰਨ ਵਾਲਾ।
ਹੂੰ
ਉਦੋਂ ਵੀ ਜਿੰਨਾ ਸ਼ਹਿਰ ਦਾ ਵਿਕਾਸ ਹੋਇਆ ਸਰਦਾਰ ਹਰਮੀਤ ਸਿੰਘ ਸੰਧੂ ਦੇ ਹੁੰਦਿਆਂ ਹੀ ਹੋਇਆ ਸੀ, ਤੇ ਹੁਣ ਵੀ ਜਿਹੜਾ ਵਿਕਾਸ ਹੋ ਰਿਹਾ ਵਾ ਉਹ ਸਰਦਾਰ ਹਰਮੀਤ ਸਿੰਘ ਸੰਧੂ ਦੇ ਵੇਲੇ ਹੀ ਹੋਣਾ ਹੈਗਾ ਵਾ।
ਡਾਕਟਰ ਸਾਹਿਬ, ਪਿਛਲੇ ਲੰਮਿਆਂ ਸਮਾਂ ਮੇਰੇ ਹਿਸਾਬ ਨਾਲ ਤਰਨਤਾਰਨ ਨਗਰ ਨਗਰ ਕੌਂਸਲ ਦੀ ਚੋਣ ਨਹੀਂ ਹੋਈ, ਜਿਸ ਕਰਕੇ ਸ਼ਹਿਰ ਦੇ ਵਿਕਾਸ ਜਿਹੜੇ ਰੁਕੇ ਸੀ, ਕਾਫੀ ਕਈ ਸਰਕਾਰਾਂ ਲੰਘ ਗਈਆਂ, ਪਰ ਆਮ ਆਦਮੀ ਪਾਰਟੀ ਆਈ, ਲੰਮੇ ਸਮੇਂ ਬਾਅਦ ਜਿਹੜੀਆਂ ਚੋਣਾਂ ਆਈਆਂ ਤੇ ਨਾਲ ਹੀ ਸ਼ਹਿਰ ਦਾ ਵਿਕਾਸ ਹੋਣਾ ਸ਼ੁਰੂ ਹੋ ਗਿਆ।
ਹਾਂਜੀ, ਹਾਂਜੀ, ਅਸੀਂ ਧੰਨਵਾਦ ਕਰਦੇ ਹਾਂ ਜੀ ਸਰਦਾਰ ਹਰਮੀਤ ਸਿੰਘ ਸੰਧੂ ਹੋਣਾ ਦਾ, ਕਿਉਂਕਿ ਮੇਨ ਜਿਹੜਾ ਕੰਮ ਹੁੰਦਾ ਨਾ ਸੜਕਾਂ, ਨਾਲੇ ਨਾਲੀਆਂ, ਗਲੀਆਂ, ਇਹ ਸਾਰਿਆਂ ਦਾ ਧਿਆਨ ਰੱਖਣਾ ਜਿਹੜਾ ਵਾ ਸਰਕਾਰਾਂ ਦਾ ਕੰਮ ਹੁੰਦਾ ਵਾ, ਤੇ ਸਰਕਾਰਾਂ ਨੂੰ ਚੁਣਿਆ ਵੀ ਇਸੇ ਕਰਕੇ ਜਾਂਦਾ ਵਾ ਵੀ ਜੇ ਲੋਕਾਂ ਨੂੰ ਕੋਈ ਪਰੇਸ਼ਾਨੀ ਰਹਿੰਦੀ ਹੈਗੀ ਆ ਤਾਂ ਉਹਦੇ ਵਿੱਚ ਕੋਈ ਜ਼ਿਆਦਾ ਚੰਗਾ ਨਹੀਂ ਹੁੰਦਾ, ਤੇ ਸਰਕਾਰ ਇਸ ਕਰਕੇ ਚੁਣੀ, ਚੰਗਾ ਬੰਦਾ ਇਸ ਕਰਕੇ ਚੁਣਿਆ ਜਾਂਦਾ ਕਿ ਉਹ ਸ਼ਹਿਰ ਦਾ ਚੰਗਾ ਵਿਕਾਸ ਜਿਹੜਾ ਵਾ ਕਰਵਾ ਸਕੇ। ਜਦੋਂ ਹਰਮੀਤ ਸਿੰਘ ਸੰਧੂ ਹੋਣਾ ਦਾ ਨਾਂ ਅਨਾਉਂਸ ਹੋਇਆ ਸੀ ਜਾਂ ਸਾਨੂੰ ਪਤਾ ਲੱਗਾ ਸੀ ਵੀ ਆਈ, ਅਸੀਂ ਪਾਰਟੀ ਨਾਲ ਨਹੀਂ ਤੁਰੇ।
ਹੂੰ ਹੂੰ
ਸਹੀ ਗੱਲ ਦੱਸਾਂ ਤੁਹਾਨੂੰ ਮੈਂ, ਅਸੀਂ ਸਰਦਾਰ ਹਰਮੀਤ ਸਿੰਘ ਸੰਧੂ ਹੋਣਾ ਨਾਲ ਤੁਰੇ ਸਾਂ। ਵੀ ਜਾ ਕੇ ਨਾ ਅਸੀਂ ਪਾਰਟੀ ਨਾਲ ਤੁਰੇ ਹਾਂ, ਪਾਰਟੀ ਨਾਲ ਨਹੀਂ ਤੁਰੇ, ਅਸੀਂ ਸਰਦਾਰ ਹਰਮੀਤ ਸਿੰਘ ਸੰਧੂ ਨਾਲ ਤੁਰੇ ਹਾਂ।
ਅੱਛਾ ਜੀ।
ਸਾਨੂੰ ਪਤਾ ਸੀ ਵੀ ਇਸ ਬੰਦੇ ਦੀ ਨੀਤੀ ਜਿਹੜੀ ਆ ਨਾ ਉਹ ਥੋੜੀ ਜਿਹੀ ਦੂਜਿਆਂ ਨਾਲੋਂ ਹੋਰ ਹਿਸਾਬ ਦੀ ਹੈਗੀ, ਸ਼ਹਿਰ ਬਾਰੇ ਸੋਚਦੇ ਨੇ ਥੋੜਾ ਜਿਹਾ।
ਹੂੰ ਡਾਕਟਰ ਸਾਹਿਬ, ਇੱਕ ਗੱਲ ਤਾਂ ਗੱਲ ਹੀ ਹੈ, ਭਗਵੰਤ ਮਾਨ ਦੇ ਕੰਮਾਂ ਨੂੰ ਜਿੱਦਾਂ ਲੋਕ ਬੜਾ ਚਾਹੁੰਦੇ ਨੇ, ਕਿਉਂਕਿ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਹੋਇਆ ਕਿ ਟਾਈਲਾਂ ਤੱਕ ਪਾਣੀ ਜਿਹੜਾ ਆ ਗਿਆ ਹੈ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਲੋਕਾਂ ਨੇ ਖਾਲ ਸੂਏ ਵਾਹ ਲਏ ਸਨ, ਕਿਉਂਕਿ ਆਸ ਹੀ ਨਹੀਂ ਕਿ ਨਹਿਰੀ ਪਾਣੀ ਆਊਗਾ।
ਹਾਂਜੀ ਨਹਿਰੀ ਪਾਣੀ।
ਨਹਿਰੀ ਪਾਣੀ ਜਿਹੜਾ ਟਾਈਲਾਂ ਤੱਕ ਪਹੁੰਚ ਗਿਆ। ਅੱਜ ਤਾਂ ਬਿਜਲੀ ਫ੍ਰੀ ਦਿੱਤੀ ਹੈ, ਬਿਜਲੀ ਵੀ ਇੰਨੀ ਰਹੀ ਆ ਕਿ ਲੋਕ ਕਿਸਾਨਾਂ ਨੇ ਮੋਟਰਾਂ ਬੰਦ ਕਰਕੇ ਜਿਹੜੀਆਂ ਕਰਨ ਦੀ ਲੋੜ ਪਈ।
ਹਾਂਜੀ, ਨਹੀਂ ਉਹ ਤੇ ਬਹੁਤ ਵੱਡਾ ਅਸੀਂ ਮੁੱਖ ਮੰਤਰੀ ਸਾਹਿਬ ਦਾ ਵੀ ਧੰਨਵਾਦ ਆਖਾਂਗੇ ਵੀ ਜਿਨ੍ਹਾਂ ਨੇ ਇੰਨਾ ਸੋਚਿਆ ਵਾ, ਕਿਸਾਨਾਂ ਦਾ ਵੀ ਸੋਚਿਆ ਵਾ।
ਹੂੰ
ਬੱਤੀ ਦਾ ਕੱਟ ਤਾਂ ਤਕਰੀਬਨ ਬਹੁਤ ਘੱਟ ਸਾਨੂੰ ਦਿਖਾਈ ਦਿੱਤਾ ਵਾ, ਬਹੁਤ ਘੱਟ ਬੱਤੀ ਜਿਹੜੀ ਆ ਉਹ ਗਈ ਆ।
ਹੂੰ
ਪਰ ਇੱਕ ਨਿੱਘਾ ਜਿਹਾ ਹੁਣ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਵੀ ਕਰਨਾ ਚਾਹੁੰਦਾ ਵਾਂ ਕਿ ਬਾਕੀ ਜਿੰਨੇ ਵਿਕਾਸ ਹੋਏ ਆ ਅਸੀਂ ਸਾਰੇ ਵਿਕਾਸਾਂ ਤੋਂ ਖੁਸ਼ ਆ, ਬੱਤੀ ਤੋਂ ਵੀ ਖੁਸ਼ ਆ, ਸਾਰੇ ਬੰਨੇ ਖੁਸ਼ ਆ, ਪਰ ਜਿਹੜਾ ਨਸ਼ਾ ਨਾ ਉਹ ਵੀਰ ਜੀ ਬਹੁਤ ਜ਼ਿਆਦਾ ਵੱਧਦਾ ਜਾਂਦਾ, ਹੱਦ ਤੋਂ ਵੱਧਦਾ ਜਾਂਦਾ ਵਾ।
ਹੂੰ ਹੂੰ ਹੂੰ
ਉਹਦੇ ਉੱਤੇ ਨਕੇਲ ਜਿਹੜੀ ਆ ਨਾ ਉਹ ਜ਼ਰੂਰ ਕੱਸਣੀ ਚਾਹੀਦੀ ਆ। ਨਹੀਂ ਤਾਂ ਤਕਰੀਬਨ ਤਕਰੀਬਨ ਮੈਂ ਸਹੀ ਕਵਾਂ ਵੀ ਇਸ ਇਲਾਕੇ ਦੇ ਵਿੱਚ ਮੈਂ ਵੇਖਾਂ ਵੀ ਆਸੇ-ਪਾਸੇ ਜੇ ਕੋਈ ਪੰਜ ਛੇ ਤਸਕਰ ਸੀ ਨਾ, ਅੱਜ ਉਹ ਤਕਰੀਬਨ ਪੰਦਰਾਂ ਵੀਹ ਹੋ ਗਏ।
ਹੂੰ।
ਤੇ ਤੁਸੀਂ ਇੱਥੋਂ ਤੱਕ ਵੀ ਕੋਈ ਖਬਰ ਵੀ ਨਹੀਂ ਲਾ ਸਕਦੇ ਉਹਨਾਂ ਦੀ, ਤੁਸੀਂ ਕਿਸੇ ਨੂੰ ਖਬਰ ਵੀ ਨਹੀਂ ਦੇ ਸਕਦੇ ਵੀ ਇੱਥੋਂ ਤੱਕ ਉਹਨਾਂ ਦੀ ਜਿਹੜੀ ਉਹ ਦਹਿਸ਼ਤ ਵੱਧ ਗਈ ਹੈ।
ਹੂੰ।
ਤੇ ਉਸ ਪਾਸੇ ਸਰਕਾਰਾਂ ਇੱਕ ਵਾਰ ਧਿਆਨ ਦੇਣ, ਕਿਉਂਕਿ ਪਿਛਲੀਆਂ ਸਰਕਾਰਾਂ ਜਿਹੜੀਆਂ ਹਰੀਆਂ ਨਾ, ਜੇ ਕਾਂਗਰਸ ਹਰੀ ਆ ਤੇ ਉਹ ਨਸ਼ੇ ਦੇ ਕਰਕੇ ਹਰੀ ਆ, ਜੇ ਅਕਾਲੀ ਦਲ ਹਰਿਆ ਵਾ ਉਹ ਨਸ਼ੇ ਕਰਕੇ ਹਰਿਆ ਵਾ, ਤੇ ਜੇ ਕਿਤੇ ਥੋੜੀ ਟਿੱਬੀ ਲੱਗੀ ਆਮ ਆਦਮੀ ਪਾਰਟੀ ਨੂੰ, ਉਹ ਨਸ਼ੇ ਦੇ ਕਰਕੇ ਹੀ ਲੱਗਣੀ ਆ।
ਹੂੰ। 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 ਹੂੰ।
ਹੋਰ ਬਾਕੀ ਆਲ ਓਵਰ ਸਾਰੇ ਕੰਮ ਉਹਨਾਂ ਦੇ ਠੀਕ ਹੈਗੇ।
ਡਾਕਟਰ ਸਾਹਿਬ, ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਵੀ ਚਲਾਇਆ ਤੇ ਕਾਫੀ ਹੱਦ ਤੱਕ ਠੱਲ ਵੀ ਪਈ ਨਸ਼ਿਆਂ ਨੂੰ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਜਿਹੜਾ ਪਚੱਤਰ ਸਾਲ ਦਾ ਤਾਣਾ ਬਾਣਾ ਵਿਗੜਿਆ ਹੈ ਉਹਨੂੰ ਸੁਧਾਰ ਲੱਗਿਆ ਟਾਈਮ ਲੱਗਣਾ ਹੈ। ਕੀ ਆਪਣਾ ਸੁਝਾਅ ਦੇਣਾ ਚਾਹੁੰਦੇ ਹੋ, ਕਿਵੇਂ ਨਸ਼ਾ ਜਿਹੜਾ ਬੰਦ ਹੋ ਜਾਣਾ ਚਾਹੀਦਾ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਇਹ ਆ ਵੀ ਜਿਹੜਾ ਜਿੰਨਾ ਤੱਕ ਪੁਲਿਸ ਪ੍ਰਸ਼ਾਸਨ ਜਿਹੜਾ ਨਾ ਉਹ ਇਮਾਨਦਾਰ ਨਹੀਂ ਨਾ ਹੁੰਦਾ, ਤੇ ਜਿੰਨੇ ਮੰਤਰੀ ਆ ਸੰਤਰੀ ਆ, ਉਹ ਇਹ ਲੋਕ ਸੋਚਣ ਵੀ ਸਾਡਾ ਪਰਿਵਾਰ ਇਸੇ ਸਮਾਜ 'ਚ ਰਹਿਣਾ ਵਾ, ਮੇਰਾ ਬੱਚਾ, ਮੇਰੀ ਧੀ ਆ, ਮੇਰਾ ਭਤੀਜਾ ਵਾ, ਉਹ ਸਾਰੇ ਇਸੇ ਸਮਾਜ 'ਚ ਰਹਿਣੇ ਆ, ਤੇ ਕਿਤੇ ਨਾ ਕਿਤੇ ਉਹ ਨਸ਼ੇ ਦੀ ਭੇਟ ਉਹ ਵੀ ਚੜ ਸਕਦੇ ਆ।
ਹੂੰ। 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 ਹੂੰ।
ਇਹ ਕੋਈ ਵੱਡੀ ਗੱਲ ਨਹੀਂ ਹੁੰਦੀ ਵੀ ਇਹ ਲਿਖਿਆ ਹੋਵੇ ਕਿਸੇ ਦੇ ਮੱਥੇ ਤੇ ਵੀ ਆਹ ਬੰਦਾ ਪੁਲਿਸ ਮੁਲਾਜ਼ਮ ਦਾ ਬੇਟਾ ਵਾ ਤੇ ਇਹ ਨਸ਼ਾ ਖਾ ਨਹੀਂ ਸਕਦਾ।
ਹੂੰ। ਹੂੰ।
ਇਹ ਸਰਕਾਰ ਦੇ ਨਾਲ ਨਾਲ ਪੁਲਿਸ ਪ੍ਰਸ਼ਾਸਨ ਨੂੰ ਵੀ ਇਮਾਨਦਾਰ ਹੋਣਾ ਪੈਣਾ ਵਾ, ਵੀ ਜਿੰਨਾ ਤੱਕ ਜਿਹੜਾ ਪੁਲਿਸ ਪ੍ਰਸ਼ਾਸਨ ਇਮਾਨਦਾਰ ਨਹੀਂ ਹੁੰਦਾ, ਨਸ਼ਾ ਖਤਮ ਨਹੀਂ ਹੋ ਸਕਦਾ।
ਹੂੰ। ਡਾਕਟਰ ਸਾਹਿਬ, ਇੱਕ ਸਵਾਲ ਜ਼ਰੂਰ ਕਰਨਾ ਚਾਹਾਂਗਾ। ਪਹਿਲੀਆਂ ਵੀ ਸਰਕਾਰਾਂ ਤੁਸੀਂ ਵੀ ਵੇਖੀਆਂ, ਅਸੀਂ ਵੀ ਵੇਖੀਆਂ। ਜੇ ਸੜਕਾਂ ਦੀ ਗੱਲ ਕਰ ਲਈਏ ਤਾਂ ਸੜਕਾਂ ਬਣਦੀਆਂ ਸੀ ਤਾਂ ਠੇਕੇਦਾਰ ਆਪਣੀ ਮਰਜ਼ੀ ਨਾਲ ਮਿੱਟੀ ਪਾ ਦੇਣੀ, ਮਿੱਟੀ ਦੇ ਉੱਤੇ ਲੁੱਕ ਪਾ ਦੇਣੀ। ਹੁਣ ਜਿਸ ਤਰ੍ਹਾਂ ਪਿਛਲੇ ਦਿਨੀ ਇੱਕ ਵੀਡੀਓ ਸਾਹਮਣੇ ਆਈ ਸੀਐਮ ਭਗਵੰਤ ਮਾਨ ਜੀ ਦੀ ਕਿ ਜੇ ਠੇਕੇਦਾਰ ਨੇ ਕੋਈ ਮਿਲਾਵਟ ਕੀਤੀ ਸੀ ਤੇ ਉਸੇ ਵੇਲੇ ਉਹਨਾਂ ਨੇ ਕੰਮ ਉਹਦੇ ਪੈਸੇ ਜਿਹੜੇ ਰੋਕ ਦਿੱਤੇ।
ਮਿਲਾਵਟ। ਹਾਂਜੀ, ਨਹੀਂ ਜੀ, ਉਹ ਤੇ ਚੰਗਾ ਉਪਰਾਲਾ ਵਾ ਵੀ ਉਹ ਪਹਿਲੇ ਜਿਹੜੇ ਆ ਉਹ ਢਿੱਡ ਭਰਨੇ ਠੇਕੇਦਾਰ ਦੇ ਜਿਹੜੇ ਨਾ ਉਹ ਬਹੁਤ ਜ਼ਿਆਦੇ ਸੀ।
ਹੂੰ।
ਹੁਣ ਇਹ ਰੋਡ ਜਿਹੜੀ ਪਹਿਲੋਂ ਵੀ ਬਣੀ ਸੀ ਨਾ ਸਰਦਾਰ ਹਰਮੀਤ ਸਿੰਘ ਸੰਧੂ ਹੋਣਾ ਦੇ ਵੇਲੇ ਪਹਿਲੋਂ ਵੀ ਬਣੀ ਸੀ, ਇਹ ਰੋਡ ਉਦੋਂ ਵੀ ਬਹੁਤ ਮਜ਼ਬੂਤ ਬਣੀ ਸੀ।
ਹਾਂ। ਹੂੰ। ਅੱਛਾ ਜੀ।
ਤੇ ਹੁਣ ਵੀ ਜਿਹੜਾ ਜਦੋਂ ਠੇਕੇਦਾਰ ਸਾਹਿਬ ਬਣਾਉਂਦੇ ਸੀ ਨਾ, ਤੇ ਉਹਨਾਂ ਨੂੰ ਜਿਸ ਤਰ੍ਹਾਂ ਕਹਿੰਦੇ ਆ ਵੀ ਇੱਥੋਂ ਥੋੜਾ ਜਿਹਾ ਸੈੱਟ ਕਰਕੇ ਹੋਣੀ ਚਾਹੀਦੀ, ਉਹ ਨਾ ਨਹੀਂ ਸੀ ਕਰਦੇ।
ਹੂੰ।
ਉਹਨਾਂ ਨੂੰ ਪਤਾ ਵੀ ਮਗਰੋਂ ਮਗਰ ਕਿਤੇ ਨਾ ਕਿਤੇ ਸ਼ਿਕਾਇਤ ਹੋ ਗਈ ਤੇ ਮੇਰਾ ਕੰਮ ਮੁਸ਼ਕਲ ਹੋ ਜਾਊਗਾ।
ਹੂੰ।
ਉਹਨਾਂ ਨੇ ਵੀ ਸੜਕ ਜਿਹੜੀ ਆ ਇਸ ਟਾਈਮ ਪੂਰੀ ਮਜ਼ਬੂਤੀ ਨਾਲ ਬਣੀ, ਕੋਈ ਦੋ ਰਾਏ ਨਹੀਂ ਵੀ ਨਹੀਂ ਸੜਕ ਵਧੀਆ ਬਣੀ।
ਹੂੰ।
ਪਰ ਇੱਕ ਨਿੱਕੀ ਜਿਹੀ ਬੇਨਤੀ ਵੀ ਜਿਹੜਾ ਇਸ ਤੋਂ ਅਗਲੇ ਬੰਨੇ ਜਾ ਕੇ ਪੁੱਲ ਆ ਨਾ, ਉਹਦਾ ਕੰਮ ਰੁਕਿਆ ਹੋਇਆ ਵਾ ਪਿਛਲੇ ਚੌਦਾਂ ਪੰਦਰਾਂ ਦਿਨ ਤੋਂ।
ਹੂੰ।
ਉੱਥੇ ਤਕਰੀਬਨ ਚੌਦਾਂ ਪੰਦਰਾਂ ਦਿਨਾਂ 'ਚ ਪੰਜ ਸੱਤ ਐਕਸੀਡੈਂਟ ਜਿਹੜੇ ਹੋ ਚੁੱਕੇ ਆ, ਵੀ ਲੋਕ ਜਿਹੜੇ ਆ ਉਹ ਡਿੱਗਣੋਂ ਡਿੱਗਣੋਂ ਬਚੇ ਆ, ਗੱਡੀਆਂ ਵੀ ਤੇ ਮੋਟਰਸਾਈਕਲ ਵੀ ਜਿਹੜੇ ਆ ਨਾ, ਉੱਥੋਂ ਦਾ ਥੋੜਾ ਜਿਹਾ ਜਿਹੜਾ ਵਾ ਜਲਦੀ ਹੋ ਸਕੇ ਤਾਂ ਅਸੀਂ ਐਮਐਲਏ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਉਹਦਾ ਥੋੜਾ ਜਿਹਾ ਜਲਦੀ ਕੀਤਾ ਜਾਵੇ ਉਹਦਾ।
ਡਾਕਟਰ ਸਾਹਿਬ, ਜੇ ਪੈਂਤੀ ਕਰੋੜ ਵਾਕਈ ਤਰਨਤਾਰਨ ਸ਼ਹਿਰ 'ਚ ਲੱਗ ਜਾਂਦਾ ਹੈ ਤੇ ਮੇਰੇ ਹਿਸਾਬ ਨਾਲ ਕੋਈ ਗਲੀ ਨਾਲੀ ਕੋਈ ਸੜਕ ਕੱਚੀ ਨਹੀਂ ਰਹੂਗੀ।
ਹਾਂਜੀ, ਨਹੀਂ ਇਹ ਹੈਗਾ ਜੀ, ਤੇ ਸਾਨੂੰ ਆਸ ਵੀ ਹੈਗੀ ਆ ਵੀ ਪੈਂਤੀ ਦਾ ਪੈਂਤੀ ਕਰੋੜ ਰੁਪਇਆ ਜਿਹੜਾ ਵਾ ਸਰਦਾਰ ਹਰਮੀਤ ਸਿੰਘ ਸੰਧੂ ਹੋਣੀ ਲਾਉਣਗੇ।
ਹਾਂ। ਹੂੰ। ਹੂੰ।
ਹਾਂਜੀ
ਤਾਂ ਸੀਐਮ ਸਾਹਿਬ ਦਾ ਕੋਈ ਧੰਨਵਾਦ ਕਰਨਾ ਚਾਹੁੰਦੇ ਹੋ ਇਹਨਾਂ ਕੰਮਾਂ ਨੂੰ ਲੈ ਕੇ?
ਹਾਂਜੀ ਜੀ, ਅਸੀਂ ਪਹਿਲੋਂ ਸਰਦਾਰ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਉਹਨਾਂ ਦਾ ਧੰਨਵਾਦ ਕਰਾਂਗੇ ਵੀ ਸਾਨੂੰ ਇੱਕ ਚੰਗਾ ਐਮਐਲਏ ਜਿਹੜਾ ਨਾ ਉਹ ਤਰਨਤਾਰਨ ਤੋਂ ਦੇਤਾ ਵਾ।
ਹੂੰ ਹੂੰ
ਤੇ ਬਾਕੀ ਚਲੋ ਇਹ ਜਿਹੜੀ ਗੱਲ ਵੀ ਹੌਲੀ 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 ਹੋ ਕੇ ਕੰਮ ਸਾਰੇ ਹੋ ਜਾਂਦੇ ਆ, ਪਰ ਇਹ ਵੀ ਥੋੜੀ ਸਪੀਡ ਫੜੀ ਜਾ ਸਕਦੀ ਹੈ, ਕੋਈ ਵੱਡੀ ਗੱਲ ਨਹੀਂ ਵੀ ਇਹਨਾਂ ਦੇ ਹੱਥ ਪਾਵਰਾਂ ਹੁੰਦੀਆਂ ਵਾ ਤੇ ਸਪੀਡ ਫੜੀ ਜਾ ਸਕਦੀ ਹੈ।
ਹੂੰ ਹੂੰ ਤਾਂ ਸਾਡੇ ਨਾਲ ਹੋਰ ਵੀ ਭਾਈ ਸਾਹਿਬ ਜੀ ਮੌਜੂਦ ਨੇ। ਭਾਈ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਚਿਰ ਬਾਅਦ ਪਹਿਲਾਂ ਜਿਹੜੀ ਇਹ ਸੜਕ ਪਹਿਲਾਂ ਬਣੀ ਤੇ ਹੁਣ ਬਣੀ ਹੈ?
ਹੁਣ ਘੱਟ ਤੋਂ ਘੱਟ ਕਾਫੀ ਦੇਰ ਹੀ ਟੁੱਟੀ ਰਹੀ ਆ, ਕੋਈ ਵੀ ਰਿਹਾ ਸਭ ਕੁਝ ਲੰਘਣ ਵਾਸਤੇ ਬੜੀ ਪ੍ਰੋਬਲਮ ਆਉਂਦੀ ਰਹੀ ਆ, ਬੜੀ ਮੁਸ਼ਕਲ ਹੁੰਦੀ ਰਹੀ ਸੀ।
ਹੂੰ ਹੂੰ
ਤੇ ਹੁਣ ਇਹ ਆ ਵੀ ਹੁਣ ਥੋੜਾ ਜਿਹਾ ਸੜਕ ਚੌਂਦੀ ਬਣੀ ਠੀਕ ਆ, ਘੱਟੇ ਘੋਟੇ ਦਾ ਬਚਾਅ ਵਾ, ਨਹੀਂ ਤੇ ਘੱਟਾ ਬੜਾ ਉੱਡ ਕੇ ਅੰਦਰ ਆਉਂਦਾ ਸੀ।
ਹੂੰ ਅੱਛਾ ਜੀ।
ਬਿਮਾਰੀ ਤੋਂ ਦੂਰ ਚੀਜ਼ਾਂ ਤੋਂ ਰਹਿਤ ਹੋ ਗਈ ਆ, ਬੜਾ ਫਰਕ ਪਿਆ ਤਾਂ ਕਰਕੇ।
ਹੂੰ ਤਾਂ ਪਹਿਲਾਂ ਵੀ ਮੁੱਖ ਮੰਤਰੀ ਬਹੁਤ ਰਹੇ ਨੇ, ਸਰਕਾਰਾਂ ਵੀ ਬੜੀਆਂ ਰਹੀਆਂ ਨੇ, ਭਗਵੰਤ ਮਾਨ ਦੇ ਕਿਹੜੇ ਕਿਹੜੇ ਕੰਮ ਜਿਹੜੇ ਵਧੀਆ ਲੱਗਦੇ ਆ?
ਭਗਵੰਤ ਮਾਨ ਦੇ ਵੇਖੋ ਵੀ ਜਿਹੜਾ ਇੱਕ ਤੇ ਇਹਨਾਂ ਨੇ ਬਿਜਲੀ ਦਾ ਬਿੱਲ ਫ੍ਰੀ ਕੀਤਾ ਵਾ, ਦੂਸਰਾ ਵਾ ਹੈਂਡੀਕੈਪਾਂ ਨੂੰ ਦੂਸਰੇ ਪੈਨਸ਼ਨਾਂ ਲੱਗੀਆਂ, ਹਰ ਇੱਕ ਕੰਮ ਹੋਏ ਆ, ਸਭ ਕੁਝ ਆ।
ਹੂੰ ਹੂੰ
ਰਿਸ਼ਵਤ ਕਰੀ ਦਫ਼ਤਰਾਂ ਸਰਕਾਰੀ।
ਇਹ ਸਰਕਾਰੀ ਦਫ਼ਤਰਾਂ ਥੋੜੀ ਕੰਮ ਕੋਈ ਸਹੀ ਆ, ਦੂਸਰੇ ਦਵਾਈਆਂ ਫ੍ਰੀ ਦੇਣ ਡਏ ਆ।
ਹੂੰ ਹੂੰ
ਹਰ ਇੱਕ ਨੂੰ ਸਰਕਾਰੀ ਹਸਪਤਾਲ ਚਲ ਜਾਓ, ਜਿਹੜਾ ਨਾ ਕੈਮੀਕਲ ਕੋਈ ਵੀ ਖੁੱਲੇ ਆ, ਉਹਨਾਂ ਦੀ ਦਵਾਈਆਂ ਮਿਲ ਰਹੀਆਂ, ਬਿਲਕੁਲ ਸਹੀ ਇਲਾਜ ਕਰਨ ਦੇ ਸਭ ਕੁਝ ਹੁਣ।
ਧੰਨਵਾਦ। ਤਾਂ ਮੈਂ ਇੱਕ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਤਸਵੀਰ ਵਾਕਈ ਵਿਖਾਈ ਜਾਵੇ। ਇਹ ਸੱਚਖੰਡ ਰੋਡ ਹੈ ਸ਼ਹਿਰ ਦੇ ਵਿੱਚ ਜਿਹੜਾ ਸ੍ਰੀ ਦਰਬਾਰ ਸਾਹਿਬ ਨੂੰ ਜਾਂਦਾ ਹੈ, ਕਿਉਂਕਿ ਸ੍ਰੀ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇਹ ਨਗਰੀ ਵਸਾਈ ਸੀ ਤਰਨਤਾਰਨ ਦੀ, ਪਵਿੱਤਰ ਨਗਰੀ ਜਿਹਦਾ ਨਾਂ ਰੱਖਿਆ ਗਿਆ ਸੀ ਤਰਨਤਾਰਨ। ਤਾਂ ਉਹ ਵਿਕਾਸ ਨੂੰ ਲੰਮੇ ਸਮੇਂ ਤੋਂ ਤਰਸ ਰਿਹਾ ਸੀ, ਕਿਉਂਕਿ ਵਾਰਡਬੰਦੀ ਨਾ ਹੋਣ ਕਰਕੇ ਜਿਹੜੀ ਇਹ ਤਰਨਤਾਰਨ ਦੇ ਨਗਰ ਕੌਂਸਲ ਦੇ ਵਿੱਚ ਲੰਮੇ ਸਮੇਂ ਤੋਂ ਚੋਣਾਂ ਨਹੀਂ ਸੀ ਹੋਈਆਂ ਤੇ ਬਾਰਾਂ ਸਾਲਾਂ ਬਾਅਦ ਆਮ ਆਦਮੀ ਪਾਰਟੀ ਨੇ ਚੋਣਾਂ ਕਰਾਈਆਂ ਹੈ। ਤਾਂ ਸ਼ਹਿਰ ਦਾ ਜਿਹੜਾ ਵਿਕਾਸ ਹੋਇਆ ਹੈ ਤੇ ਪੈਂਤੀ ਕਰੋੜ ਰੁਪਈਆ ਜਿਹੜਾ ਆਮ ਆਦਮੀ ਪਾਰਟੀ ਨੇ ਸ਼ਹਿਰ ਦੇ ਵਿਕਾਸ ਵਾਸਤੇ ਲਾਇਆ ਹੈ। ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ, ਦੇਖਦੇ ਰਹੋ Nirpakh Post. ਮੈਂ ਹਾਂ ਜਸਬੀਰ ਸਿੰਘ ਛੀਨਾ, ਤਰਨਤਾਰਨ।